ਪਾਕਿਸਤਾਨ ਤੋਂ ਬਾਅਦ ਭਾਰਤ ਨੇ ਬੰਗਲਾਦੇਸ਼ ਨੂੰ ਦਿੱਤੇ ਵੱਡੇ ਝਟਕੇ। ਇੰਪੋਰਟ ਐਕਸਪੋਰਟ ਦੇ ਉੱਪਰ ਲਗਾ ਦਿੱਤਾ ਬੈਨ। ਲਗਾਤਾਰ ਬੰਗਲਾਦੇਸ਼ ਦੀ ਅਰਥ ਵਿਵਸਥਾ ਹੋ ਰਹੀ ਡਾਵਾਂਡੋਲ। ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਹੋ, ਮੈਂ ਹਾਂ ਸੁਖਮਨ ਚੀਮਾ। ਪਹਿਲਾਂ ਭਾਰਤ ਦੇ ਵੱਲੋਂ ਪਾਕਿਸਤਾਨ ਨੂੰ ਵੱਡੇ ਝਟਕੇ ਦਿੱਤੇ ਜਾਂਦੇ ਨੇ। ਪਹਿਲਗਾਮ ਦੇ ਵਿੱਚ ਅੱਤਵਾਦ ਹਮਲੇ ਤੋਂ ਬਾਅਦ ਬਹੁਤ ਜ਼ਿਆਦਾ ਸਬੰਧ ਵਿਗੜ ਜਾਂਦੇ ਨੇ, ਟੋਟਲ ਇੰਪੋਰਟ ਐਕਸਪੋਰਟ ਦੇ ਉੱਪਰ ਪਾਬੰਦੀ ਲਗਾ ਦਿੱਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਪਾਕਿਸਤਾਨ ਦੀ ਜਿਹੜੀ ਅਰਥ ਵਿਵਸਥਾ ਵੱਡੇ ਪੱਧਰ ਤੇ ਡਿੱਗਣ ਲੱਗਦੀ ਆ, ਅਰਥ ਵਿਵਸਥਾ ਡਾਵਾਂਡੋਲ ਹੋਣ ਲੱਗਦੀ ਆ। ਪਰ ਉਸ ਤੋਂ ਬਾਅਦ ਹੁਣ ਇੱਕ ਹੋਰ ਦੇਸ਼ ਬੰਗਲਾਦੇਸ਼ ਨੂੰ ਜਿਹੜਾ ਭਾਰਤ ਦੇ ਵੱਲੋਂ ਝਟਕੇ ਦੇ ਉੱਪਰ ਝਟਕਾ ਦਿੱਤਾ ਜਾ ਰਿਹਾ, ਕਿਉਂਕਿ ਜਿਹੜੇ ਬੰਗਲਾਦੇਸ਼ ਦੇ ਨਾਲ ਜਿਹੜੇ ਇੰਪੋਰਟ ਐਕਸਪੋਰਟ ਨੂੰ ਲੈ ਕੇ ਸਾਰਾ ਕੁਝ ਬੰਦ ਕਰ ਦਿੱਤਾ ਗਿਆ, ਪਾਬੰਦੀਆਂ ਲਗਾ ਦਿੱਤੀਆਂ ਗਈਆਂ ਨੇ, ਕਿਉਂਕਿ ਬੰਗਲਾਦੇਸ਼ ਦੀ ਜਿਹੜੀ ਇਸ ਵਕਤ ਅਰਥ ਵਿਵਸਥਾ ਇਹਨਾਂ ਝਟਕਿਆਂ ਦੇ ਨਾਲ, ਇਹਨਾਂ ਪਾਬੰਦੀਆਂ ਦੇ ਨਾਲ ਡਾਵਾਂਡੋਲ ਹੋਣ ਲੱਗੀ ਆ, ਲਗਾਤਾਰ ਅਰਥ ਵਿਵਸਥਾ ਡਿੱਗਣ ਲੱਗੀ ਆ, ਕਿਉਂਕਿ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਚੀਨ ਦੇ ਵਿੱਚ ਖੜ ਕੇ ਬੇਤੁਕੇ ਬਿਆਨ ਦਿੱਤੇ ਗਏ ਨੇ ਭਾਰਤ ਨੂੰ ਲੈ ਕੇ, ਜਿਹੜਾ ਜੋ ਤਿੱਬਤ ਦੇ ਵਿੱਚ ਜਾਂ ਮਿਜ਼ੋਰਮ ਦੇ ਵਿੱਚ ਜੋ ਇੱਕ ਵਪਾਰ ਚੱਲ ਰਿਹਾ ਸੀ ਉਸ ਨੂੰ ਲੈ ਕੇ ਇਹ ਗੱਲ ਆਖੀ ਗਈ ਕਿ ਡੈਡਲੌਕ ਲੱਗ ਗਿਆ। ਇਸ ਤਰੀਕੇ ਦੇ ਜਦੋਂ ਬਿਆਨ ਦਿੱਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਇਧਰਲੇ ਪਾਸਿਓਂ ਭਾਰਤ ਦੇ ਵੱਲੋਂ ਲਗਾਤਾਰ ਝਟਕੇ ਦੇ ਉੱਪਰ ਝਟਕਾ ਦਿੱਤਾ ਜਾਂਦਾ, ਜਿਸ ਦੇ ਵਿੱਚ ਕਿ ਇੰਪੋਰਟ ਐਕਸਪੋਰਟ ਦੇ ਉੱਪਰ ਪਾਬੰਦੀ ਲਗਾ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਕਿ ਹੁਣ ਬੰਗਲਾਦੇਸ਼ ਦੀ ਜਿਹੜੀ ਅਰਥ ਵਿਵਸਥਾ ਵੱਡੇ ਪੱਧਰ ਤੇ ਡਿੱਗਣ ਲੱਗੀ ਆ। ਵੱਡੇ ਪੱਧਰ ਤੇ ਬੰਗਲਾਦੇਸ਼ ਨੂੰ ਇਹਨਾਂ ਝਟਕਿਆਂ ਦਾ ਨੁਕਸਾਨ ਹੋਣ ਲੱਗਿਆ। ਹਾਲਾਂਕਿ ਤੁਹਾਨੂੰ ਇਹ ਦੱਸ ਦਈਏ ਕਿ ਇੱਕ ਬੰਬੇ ਅਤੇ ਇੱਕ ਹੋਰ ਪੋਰਟ ਨੂੰ ਛੱਡ ਕੇ ਜਿਹੜਾ ਬਾਕੀ ਸਾਰੇ ਜਿਹੜੇ ਪੋਰਟ ਨੇ ਜਿਨ੍ਹਾਂ ਦੇ ਰਾਹੀਂ ਜਿਹੜਾ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਚੱਲਦਾ ਸੀ, ਸਾਰੇ ਪੋਰਟ ਬੰਦ ਕਰ ਦਿੱਤੇ ਗਏ ਨੇ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਕੁਝ ਕੁ ਘੰਟੇ ਹੋਏ ਨੇ ਕਿ ਇਹਨਾਂ ਪਾਬੰਦੀਆਂ ਨੂੰ ਲਗਾਇਆ ਹੋਇਆ ਕਿ ਨਾਲ ਦੀ ਨਾਲ ਬੰਗਲਾਦੇਸ਼ ਦੇ ਵਿੱਚ ਹਾਲਾਤ ਵਿਗੜਨ ਲੱਗੇ ਨੇ। ਲਗਾਤਾਰ ਜਿਹੜਾ ਡਾਲਰਾਂ ਦੇ ਹਿਸਾਬ ਨਾਲ ਜੇਕਰ ਦੇਖਿਆ ਜਾਵੇ ਤਾਂ ਬੰਗਲਾਦੇਸ਼ ਦੇ ਜਿਹੜਾ ਡਾਲਰ ਉੱਥੋਂ ਦਾ ਡਾਊਨ ਹੋਣ ਲੱਗਿਆ ਤੇ ਉਸ ਹਿਸਾਬ ਨਾਲ ਉਹਨਾਂ ਦੀ ਜਿਹੜੀ ਅਰਥ ਵਿਵਸਥਾ ਡਾਊਨ ਹੋਣ ਲੱਗਿਆ। ਦਰਅਸਲ ਬੰਗਲਾਦੇਸ਼ ਦੇ ਵਿੱਚ ਵੱਡੇ ਪੱਧਰ ਤੇ ਇਸ ਗੱਲ ਨੂੰ ਲੈ ਕੇ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ ਕੱਪੜੇ ਨੂੰ ਲੈ ਕੇ। ਕੱਪੜੇ ਦਾ ਜਿਹੜਾ ਵੱਡੇ ਪੱਧਰ ਤੇ ਮੈਨੂਫੈਕਚਰਿੰਗ ਆ ਬੰਗਲਾਦੇਸ਼ ਦੇ ਵਿੱਚ ਹੁੰਦੀ ਆ, ਵੱਡਾ ਪ੍ਰੋਡਿਊਸਰ ਮੰਨਿਆ ਜਾਂਦਾ ਬੰਗਲਾਦੇਸ਼ ਨੂੰ ਕੱਪੜੇ ਦਾ, ਜਿਸ ਦੇ ਵਿੱਚ ਕਿ ਟੀ-ਸ਼ਰਟ, ਸ਼ਰਟਸ, ਜੀਨਸ ਜਾਂ ਹੋਰ ਤਰੀਕੇ ਦੇ ਜਿਹੜੇ ਕੱਪੜੇ ਨੇ ਉਹ ਬੰਗਲਾਦੇਸ਼ ਦੇ ਵਿੱਚ ਵੱਡੇ ਪੱਧਰ ਤੇ ਪ੍ਰੋਡਿਊਸ ਕੀਤੇ ਜਾਂਦੇ ਨੇ, ਮੈਨੂਫੈਕਚਰ ਕੀਤੇ ਜਾਂਦੇ ਨੇ। ਪਰ ਭਾਰਤ ਵੱਡੀ ਆਬਾਦੀ ਵਾਲਾ ਦੇਸ਼ ਆ, ਜਿਸ ਦੇ ਵਿੱਚ ਕਿ ਜਿਹੜਾ ਵੱਡੇ ਪੱਧਰ ਤੇ ਕੱਪੜਾ ਵੀ ਆਉਂਦਾ, ਬੰਗਲਾਦੇਸ਼ ਦੇ ਵੱਲੋਂ ਵੱਡੇ ਪੱਧਰ ਤੇ ਜਿਹੜਾ ਕੱਪੜੇ ਦਾ ਵਪਾਰ ਆ ਭਾਰਤ ਦੇ ਨਾਲ ਕੀਤਾ ਜਾਂਦਾ ਸੀ। ਪਰ ਜਦੋਂ ਚੀਨ ਦੇ ਵਿੱਚ ਖੜ ਕੇ ਜਿਹੜਾ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਅਜਿਹੇ ਬੇਤੁਕੇ ਬਿਆਨ ਦਿੰਦੇ ਨੇ, ਫਿਰ ਉਧਰਲੇ ਪਾਸਿਓਂ ਭਾਰਤ ਸਰਕਾਰ ਦੇ ਵੱਲੋਂ ਸਖਤ ਫੈਸਲੇ ਸੁਣਾ ਦਿੱਤੇ ਜਾਂਦੇ ਨੇ, ਜਿਸ ਦੇ ਨਾਲ ਕਿ ਹੁਣ ਬੰਗਲਾਦੇਸ਼ ਦੀ ਜਿਹੜੀ ਅਰਥ ਵਿਵਸਥਾ ਉਹ ਲਗਾਤਾਰ ਡਾਊਨ ਹੋ ਰਹੀ ਆ, ਕਿਉਂਕਿ ਉੱਥੋਂ ਦਾ ਜਿਹੜਾ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਆ ਉਹ ਬੰਦ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸੇ ਤਰੀਕੇ ਦੇ ਜਿਹੜੇ ਝਟਕੇ ਨੇ ਉਹ ਪਾਕਿਸਤਾਨ ਨੂੰ ਦਿੱਤੇ ਗਏ ਸੀ, ਕਿਉਂਕਿ ਪਾਕਿਸਤਾਨ ਦੇ ਵੱਲੋਂ ਜਦੋਂ ਅੱਤਵਾਦ ਹਮਲਾ ਪਹਿਲਗਾਮ ਦੇ ਵਿੱਚ ਕੀਤਾ ਜਾਂਦਾ, ਤਾਂ ਫਿਰ ਸਿੱਧੇ ਤੌਰ ਤੇ ਜਿਹੜਾ ਪਾਕਿਸਤਾਨ ਨੂੰ ਝਟਕਾ ਦਿੱਤਾ ਜਾਂਦਾ, ਜਿਸ ਦੇ ਨਾਲ ਕਿ ਪਾਕਿਸਤਾਨ ਦੀ ਅਰਥ ਵਿਵਸਥਾ ਹਿੱਲਣ ਲੱਗਦੀ ਆ ਕਿ ਇੰਪੋਰਟ ਐਕਸਪੋਰਟ ਦੇ ਜਿੰਨੇ ਵੀ ਜਿਹੜੇ ਬਿਜ਼ਨਸ ਹੁੰਦੇ ਨੇ, ਜਿਹੜੇ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਚੱਲਦੇ ਨੇ, ਉਹ ਸਾਰਿਆਂ ਦੇ ਉੱਪਰ ਪਾਬੰਦੀਆਂ ਲਗਾ ਦਿੱਤੀਆਂ ਜਾਂਦੀਆਂ ਨੇ। ਤੇ ਹੁਣ ਅਜਿਹਾ ਹੀ ਝਟਕਾ ਜਿਹੜਾ ਬੰਗਲਾਦੇਸ਼ ਨੂੰ ਦਿੱਤਾ ਗਿਆ, ਕਿਉਂਕਿ ਬੰਗਲਾਦੇਸ਼ ਦੇ ਨਾਲ ਵੱਡੇ ਪੱਧਰ ਤੇ ਭਾਰਤ ਦਾ ਵਪਾਰ ਚੱਲਦਾ ਸੀ ਤੇ ਇਸ ਵਪਾਰ ਦੇ ਵਿੱਚ ਖਾਸ ਤੌਰ ਤੇ ਵੱਡੇ ਪੱਧਰ ਤੇ ਜੇਕਰ ਦੇਖਿਆ ਜਾਵੇ, ਜੇਕਰ ਇਹ ਖਾਸ ਹੈ ਕਿ ਕੱਪੜਾ ਜਿਹੜਾ ਪਾਕਿਸਤਾਨ ਤੋਂ ਜਿਹੜਾ, ਮਾਫ ਕਰਨਾ, ਜਿਹੜਾ ਕੱਪੜਾ ਹੈ ਉਹ ਬੰਗਲਾਦੇਸ਼ ਤੋਂ ਭਾਰਤ ਲਿਆਂਦਾ ਜਾਂਦਾ ਸੀ, ਜਾਣੀ ਕਿ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਚੱਲਦਾ ਸੀ, ਜਿਸ ਦੇ ਨਾਲ ਕਿ ਵੱਡੇ ਪੱਧਰ ਤੇ ਜਿਹੜਾ ਪ੍ਰੋਫਿਟ ਆ ਉਹ ਜਿਹੜਾ ਬੰਗਲਾਦੇਸ਼ ਨੂੰ ਹੁੰਦਾ ਸੀ। ਪਰ ਜਦੋਂ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਦੁਆਰਾ ਚੀਨ ਦੇ ਵਿੱਚ ਖੜ ਕੇ ਬੇਤੁਕੇ ਬਿਆਨ ਦਿੱਤੇ ਜਾਂਦੇ ਨੇ, ਜੋ ਮਿਜ਼ੋਰਮ ਨੂੰ ਲੈ ਕੇ ਜਾਂ ਕਈ ਹੋਰ ਇਲਾਕਿਆਂ ਨੂੰ, ਤਿੱਬਤ ਨੂੰ ਲੈ ਕੇ, ਤਾਂ ਫਿਰ ਇਧਰਲੇ ਪਾਸਿਓਂ ਝਟਕੇ ਤੇ ਝਟਕਾ ਦਿੱਤਾ ਜਾਂਦਾ, ਜਿਹੜਾ ਬੰਗਲਾਦੇਸ਼ ਦੇ ਨਾਲ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਉਹ ਬੰਦ ਕਰ ਦਿੱਤਾ ਜਾਂਦਾ। ਸਿਰਫ ਬੰਬੇ ਅਤੇ ਇੱਕ ਹੋਰ ਪੋਰਟ ਨੂੰ ਛੱਡ ਕੇ ਸਾਰੇ ਜਿਹੜੇ ਪੋਰਟ ਨੇ ਬੰਦ ਕਰ ਦਿੱਤੇ ਨੇ ਤੇ ਉਸ ਤੋਂ ਬਾਅਦ ਹੁਣ ਬੰਗਲਾਦੇਸ਼ ਦੀ ਜਿਹੜੀ ਅਰਥ ਵਿਵਸਥਾ ਉਹ ਡਿੱਗਣ ਲੱਗ ਚੁੱਕੀ ਹੈ।